ਤੇ ਬਾਕੀ ਕਿਸਾਨੀ ਮੰਗਾਂ ਲਟਕ ਰਹੀਆਂ ਨੇ, ਸਾਨੂੰ ਪੂਰੇ ਭਾਅ ਨਹੀਂ ਮਿਲ ਰਹੇ। ਜਿਹੜਾ ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈ, ਅਸੀਂ ਹਰ ਵਕਤ ਉਹਨਾਂ ਦੇ ਨਾਲ ਖੜ੍ਹੇ ਆਂਗੇ। ਕਾਲ ਕਰਦੀ ਹੈ, ਅਸੀਂ ਚਾਹੇ ਅੱਧੀ ਰਾਤ ਕਾਲ ਕਰਨ, ਅਸੀਂ ਤਿਆਰ ਬਰ ਤਿਆਰ ਰਹਿੰਦੇ ਹਾਂ।
ਦਿੱਲੀ ਜਾਣਾ ਗਾ, ਕੋਈ ਬਾਰਡਰ ਨਹੀਂ, ਕੋਈ ਉਹ ਨਹੀਂ, ਜਾਣਾ ਹੀ ਜਾਣਾ ਸੀ।
ਸਰਕਾਰ ਮੁਰਦਾਬਾਦ। ਏਕਤਾ ugrahan ਜਿੰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ। ਅੱਜ ਪਿੰਡ ugrahan ਤੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਜੋ ਕਿ ਪੂਰੇ ਭਾਰਤ ਦੇ ਵਿੱਚ ਅੱਜ ਟਰੈਕਟਰ ਤੁਹਾਨੂੰ ਸੜਕਾਂ ਤੇ ਵੇਖਣ ਨੂੰ ਮਿਲਣਗੇ। ਉਸੇ ਇਕਾਈ ਦੇ ਤਹਿਤ ਅੱਜ ugrahan ਤੋਂ ਵੀ ਸਾਡੇ ਕਿਸਾਨ ਵੀਰਾਂ ਨੇ ਟਰੈਕਟਰ ਇਕੱਤਰ ਕੀਤੇ ਨੇ ਤੇ ਇਹ ਪੂਰੇ ਸੰਗਰੂਰ ਜ਼ਿਲ੍ਹੇ ਦਾ ਚੱਕਰ ਲਾਉਣਗੇ। ਅਸੀਂ ਸਾਡੇ ਇਸ ਇਕਾਈ ਦੇ ugrahan ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਤੋਂ ਜਾਣਾਂਗੇ ਵੀ ਇਹ ਕੀ ਪ੍ਰੋਸੀਜਰ ਆ, ਇਹਨਾਂ ਨੇ ਕਿੱਥੇ ਕਿੱਥੇ ਜਾਣਾ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ ਤੇ ਪੱਤਰਕਾਰ ਵੀਰੋ, ਇਹ ਸਾਡਾ ਜਿਹੜਾ ਅੰਦੋਲਨ ਚੱਲ ਰਿਹਾ ਦਿੱਲੀ ਦੇ ਸਾਡੀਆਂ ਮੰਗਾਂ ਮਸਲਿਆਂ ਤੇ, ਜਿਹੜਾ ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈ, ਅਸੀਂ ਹਰ ਵਕਤ ਉਹਨਾਂ ਦੇ ਨਾਲ ਖੜ੍ਹੇ ਆਂਗੇ। ਹਰ ਵਕਤ ਸਾਡੀ ਤਿਆਰੀ, ਇੱਕ ਦਿਨ ਵੀ ਘਰੇ ਨਹੀਂ ਅਸੀਂ ਕੱਢਦੇ ਹੈਗੇ। ਜੋ ਵੀ ਉੱਤੋਂ ਕਾਲ ਆਊਗੀ, ਸੰਯੁਕਤ ਮੋਰਚੇ ਦੇ ਨਾਲ ਆ ਅਸੀਂ। ਅਸੀਂ ਅੱਜ 20-22 ਟਰੈਕਟਰ ਪਿੰਡ ugrahan ਦੇ ਵੱਲੋਂ ਭੇਜ ਰਹੇ ਆਂਗੇ। ਜੋ ਵੀ ਉੱਤੋਂ ਕਾਲ ਆਊਗੀ, ਅਸੀਂ ਕਿਸੇ ਗੱਲੋਂ ਨਹੀਂ ਭੱਜਦੇ। ਅੱਜ 26 ਫਰਵਰੀ ਦਾ ਪ੍ਰੋਗਰਾਮ ਹੈ, 14 ਮਾਰਚ ਦਾ ਪ੍ਰੋਗਰਾਮ ਹੈ। ਅਸੀਂ ਹਰ ਵਕਤ ਪ੍ਰੋਗਰਾਮਾਂ ਦੇ ਵਿੱਚ ਆਂਗੇ। ਕੋਈ ਵੀ ਉੱਤੋਂ ਕਮੇਟੀ ਸਾਨੂੰ ਕਾਲ ਕਰਦੀ ਹੈ, ਅਸੀਂ ਚਾਹੇ ਅੱਧੀ ਰਾਤ ਕਾਲ ਕਰਨ, ਅਸੀਂ ਤਿਆਰ ਬਰ ਤਿਆਰ ਰਹਿੰਦੇ ਹਾਂ।
ਜੀ, ਮਜ਼ਦੂਰਾਂ ਦਾ ਸਾਰਿਆਂ ਦੇ ਨਾਲ ਤੁਹਾਡੇ ਏਕਾ ਹੋਣਾ ਜੀ?
ਕਿਸਾਨ, ਮਜ਼ਦੂਰ ਸਾਰਾ, ਸਾਡੀਆਂ ਮਾਵਾਂ ਭੈਣਾਂ ਦਾ ਸਾਰਾ, ਸਾਰਿਆਂ ਦੇ ਮੰਗੇ ਮਸਲੇ ਨੇ। ਬਿਜਲੀ ਐਕਟ 2020 ਹੈ ਜਿਹੜਾ, ਤੇ ਬਾਕੀ ਕਿਸਾਨੀ ਮੰਗਾਂ ਲਟਕ ਰਹੀਆਂ ਨੇ, ਸਾਨੂੰ ਪੂਰੇ ਭਾਅ ਨਹੀਂ ਮਿਲ ਰਹੇ, ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਨਾਲ ਲੱਗਦੀਆਂ ਨੇ, ਸਾਰੀਆਂ ਮੰਗਾਂ ਤੇ ਅਸੀਂ ਸਹਿਮਤੀ ਜਤਾਉਂਦੇ ਹਾਂ।
ਹਾਂਜੀ ਪ੍ਰਧਾਨ ਜੀ, ਵਿੱਚ ਮਤਲਬ ਆਪਣੀ ਜਥੇਬੰਦੀ ਨੂੰ ਕਹਿੰਦੇ ਨੇ ਲੋਕ ਵੀ ਇਹ ਮਤਲਬ ਇਹਨਾਂ ਨੂੰ ਕਾਲ ਨਹੀਂ ਮਿਲੀ, ਵੀ ਇਹ ਮਤਲਬ ਸਾਥ ਨਹੀਂ ਤੁਰ ਰਹੇ। ਹੁਣ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਾਲ ਨੂੰ ਹੈਗੇ ਸੰਯੁਕਤ ਮੋਰਚਾ ਜਿਹੜਾ ਇਹ ਗਾਹਾਂ ਗਿਆ ਨਹੀਂ, ਆਪਦੀਆਂ ਮੰਗਾਂ ਤੇ ਲੜ ਰਿਹਾ, ਸਾਰੇ ਭਾਰਤ ਦੇ ਵਿੱਚ ਸੰਘਰਸ਼ ਹੋ ਰਿਹਾ ਹੈਗਾ। ਜਿਵੇਂ ਸੰਯੁਕਤ ਮੋਰਚਾ ਕਹੂਗਾ ਉਸ ਹਿਸਾਬ ਨਾਲ ਸਾਰੀਆਂ ਜਥੇਬੰਦੀਆਂ ਜਾਣਗੀਆਂ। ਚੱਲ ਕੁਛ ਜਥੇਬੰਦੀਆਂ ਬਾਗੀਆਂ ਬਾਰਡਰਾਂ ਦੇ ਖੜੇ, ਕੋਈ ਖਨੌਰੀ ਖੜਿਆ ਹੈਗਾ, ਕੋਈ ਸੰਭੂ ਦੇ ਖੜਿਆ ਹੈਗਾ, ਸਾਡਾ ਕੋਈ ਉਹਨਾਂ ਨਾਲ ਗਿਲਾ ਨਹੀਂ, ਉਹਨਾਂ ਦਾ ਹੱਕ ਹੈਗਾ। ਉਹ ਗੈਰ ਰਾਜਨੀਤਿਕ ਮੋਰਚਾ ਹੈਗਾ। ਉੱਥੇ ਕਈ ਜਥੇਬੰਦੀਆਂ ਨੇ, ਉਹਨਾਂ ਤੇ ਧੱਕਾ ਹੁੰਦਾ, ਜੇ ਕੁਛ ਵੀ ਹੁੰਦਾ, ਅਸੀਂ ਨਾਲ ਦੀ ਨਾਲ ਇੱਧਰੋਂ ਐਕਸ਼ਨ ਫੌਰੀ ਕਰਦੇ ਹਾਂ। ਅਸੀਂ ਨੇ ਵੀ ਜਾਣਾ ਦਿੱਲੀ, ਜਦੋਂ ਸੰਯੁਕਤ ਮੋਰਚੇ ਦੀ ਕਾਲ ਹੋਈ, ਸੰਯੁਕਤ ਮੋਰਚੇ ਨੇ 14 ਫਰਵਰੀ ਨੂੰ ਦਿੱਲੀ ਜਾਣਾ ਗਾ। ਕੋਈ ਬਾਰਡਰ ਨਹੀਂ, ਕੋਈ ਉਹ ਨਹੀਂ, ਜਾਣਾ ਹੀ ਜਾਣਾ ਅਸੀਂ ਨੇ ਦਿੱਲੀ ਤੱਕ।
ਹਾਂਜੀ, ਫਿਰ ਦਿੱਲੀ ਕੂਚ ਦੀ ਤੁਹਾਡੀ ਕਦੋਂ ਤਿਆਰੀ ਜੀ ਆਪਣੀ?
ਸਾਡੀ 14 ਤਰੀਕ ਮਿਤੀ ਹੋਈ ਹੈ ਜੀ ਸੰਯੁਕਤ ਮੋਰਚੇ ਵੱਲੋਂ। ਬਾਕੀ ਜਦੋਂ ਵੀ ਕੋਈ ਪਹਿਲਾਂ ਗੱਲਬਾਤ ਆਉਂਦੀ ਹੈ, ਅਸੀਂ ਤਿਆਰ ਬਰ ਤਿਆਰ ਹਾਂ।
ਉਹ ਕੱਟ ਦੀ ਜਗ੍ਹਾ।
ਜਿਹੜਾ ਸੰਭੂ ਤੇ ਆਪਣਾ ਖਨੌਰੀ ਤੇ ਜਿਹੜਾ ਵੀ ਧੱਕਾ ਹੋ ਰਿਹਾ, ਅਸੀਂ ਕਿਸਾਨਾਂ ਦੀ ਪੂਰੀ ਮਦਦ ਕਰਦੇ ਹਾਂ। ਸਰਕਾਰ ਨੇ ਕਰਨਾ ਨਹੀਂ ਚਾਹੀਦਾ ਇਹ, ਜੋ ਵੀ ਸਾਡੀਆਂ ਜਾਇਜ਼ ਮੰਗਾਂ ਨੇ ਮੰਨ ਲੈਣੀਆਂ ਚਾਹੀਦੀਆਂ।
ਸੋ ਵੀਰੋ, ਇਹ ਸਨ ਸਾਡੇ ਪ੍ਰਧਾਨ ਜੀ। ਸਾਡਾ ਸਭ ਦਾ ਹੱਕ ਬਣਦਾ ਇਹਨਾਂ ਨਾਲ ਤੁਰਨ ਦਾ, ਨਹੀਂ ਕੱਲ੍ਹ ਨੂੰ ਹੋਰ ਵੀ ਬਹੁਤ ਤਰ੍ਹਾਂ ਦੇ ਕਾਨੂੰਨ ਬਣਨਗੇ, ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਹਾਂਜੀ, ਤੁਸੀਂ ਦੇਖਦੇ ਰਹੋ ਲੋਕਲ ਟੀਵੀ ਨਿਊਜ਼।
ਭਾਰਤੀ ਕਿਸਾਨ ਯੂਨੀਅਨ ਏਕਤਾ ugrahan ਜਿੰਦਾਬਾਦ।
ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ। ਖੇਤ ਮਜ਼ਦੂਰ ਏਕਤਾ ugrahan ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਖੇਤ ਮਜ਼ਦੂਰ ਏਕਤਾ ugrahan ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ugrahan ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਓਕੇ ਜੀ। ਕੋਈ ਨਹੀਂ,